ਠੀਕ ਹੈ ਬੇਟਾ, ਕੋਈ ਨਹੀਂ। ਦੇਖੋ।
Varinder Ghuman, Punjab ਦਾ ਉਹ ਬੱਬਰ ਸ਼ੇਰ ਜੋ ਸਾਡੇ 'ਚ ਹੁਣ ਨਹੀਂ ਰਿਹਾ। ਪੰਜਾਬੀਆਂ ਨੂੰ ਮਾਣ ਸੀ ਆਪਣੇ ਪੁੱਤ ਤੇ, ਕਿਉਂਕਿ ਉਹ ਪੂਰੀ ਦੁਨੀਆ ਵਿੱਚ ਪੰਜਾਬੀਆਂ ਦਾ ਨਾਮ ਚਮਕਾ ਰਿਹਾ ਸੀ। ਐਡਾ ਵੱਡਾ ਸਰੀਰ ਸੀ ਵੀਰ ਦਾ ਕਿ ਸਾਰੀ ਦੁਨੀਆ ਹੀ ਉਸ ਨੂੰ ਜਾਣਦੀ ਸੀ। ਤੇ Varinder Ghuman ਦੁਨੀਆ ਤੇ ਪਹਿਲਾ ਸਭ ਤੋਂ ਵੱਡਾ ਬਾਡੀ ਬਿਲਡਰ ਸੀ ਜੋ ਸ਼ਾਕਾਹਾਰੀ ਸੀ, ਜੋ ਮਾਸ ਨਹੀਂ ਸੀ ਖਾਂਦਾ। ਪਰ ਪਤਾ ਨਹੀਂ ਜਦੋਂ ਉਹ ਡਾਕਟਰਾਂ ਤੋਂ ਆਪਣੇ ਮੋਢੇ ਦਾ ਆਪਰੇਟ ਕਰਾਉਣ ਗਿਆ ਨਾ, ਤਾਂ ਉੱਥੇ ਉਹਨਾਂ ਦੀ ਮੌਤ ਹੋ ਗਈ। ਡਾਕਟਰਾਂ ਵੱਲੋਂ ਕਿਹਾ ਗਿਆ ਕਿ ਉਹਨਾਂ ਨੂੰ ਹਾਰਟ ਅਟੈਕ ਆਇਆ, ਪਰ ਹਾਲ ਹੀ ਵਿੱਚ Varinder Ghuman ਦੀ ਧੀ ਨੇ ਸਰੇਆਮ ਕਿਹਾ ਹੈ ਕਿ ਡਾਕਟਰਾਂ ਦੀ ਗਲਤੀ ਕਰਕੇ ਇਹ ਸਾਰਾ ਕੁਝ ਹੋਇਆ ਹੈ। ਪਾਪਾ ਘਰੋਂ ਬਿਲਕੁਲ ਠੀਕ ਠਾਕ ਗਏ ਸੀ, ਫਿਟ ਐਂਡ ਫਾਈਨ ਸੀ, ਕੋਈ ਗੱਲਬਾਤ ਨਹੀਂ ਸੀ, ਪਰ ਜੋ ਵੀ ਹੋਇਆ ਡਾਕਟਰਾਂ ਦੀ ਗਲਤੀ ਕਰਕੇ ਹੋਇਆ। ਪਾਪਾ ਨੂੰ ਕੋਈ ਹਾਰਟ ਅਟੈਕ ਨਹੀਂ ਹੋਇਆ। ਜੇ ਹਾਰਟ ਅਟੈਕ ਹੋਵੇ ਤਾਂ ਬੰਦੇ ਦਾ ਸਰੀਰ ਨੀਲਾ ਨਹੀਂ ਪੈਂਦਾ। ਪਾਪਾ ਦਾ ਸਰੀਰ ਨੀਲਾ ਪਿਆ ਕਿਉਂਕਿ ਇਹਨਾਂ ਨੇ ਜੋ ਇੰਜੈਕਸ਼ਨ ਲਾਇਆ ਸੀ ਉਹਦੇ ਕਰਕੇ ਹੀ ਸਾਰਾ ਕੁਝ ਹੋਇਆ ਹੈ।
ਪਾਪਾ ਇੱਕਦਮ ਘਰੋਂ ਸਹੀ ਸਲਾਮਤ ਠੀਕ ਗਏ ਸੀਗੇ, ਇੱਕਦਮ ਫਿਟ ਐਂਡ ਫਾਈਨ। ਡਾਕਟਰਸ ਨੇ ਇੰਜੈਕਸ਼ਨ ਲਗਾਉਂਦੇ ਸਾਰ ਹੀ ਉਹਨਾਂ ਦਾ, ਤਾਂ ਹੀ ਉਹਨਾਂ ਦੀ ਬਾਡੀ ਦਾ ਕਲਰ ਵੀ ਚੇਂਜ ਹੋ ਗਿਆ। ਹਾਰਟ ਅਟੈਕ ਵੀ ਨਹੀਂ ਆਇਆ ਪਾਪਾ ਨੂੰ, ਨਹੀਂ ਤੇ ਕਲਰ ਨਹੀਂ ਚੇਂਜ ਹੁੰਦਾ। ਡਾਕਟਰਸ ਦੀ ਗਲਤੀ ਕਰਕੇ ਹੋਇਆ ਸਾਰਾ ਕੁਝ।
ਤੁਸੀਂ ਕਮੈਂਟ ਕਰਕੇ ਜਰੂਰ ਦੱਸਿਓ ਵੀ ਤੁਹਾਨੂੰ ਕੀ ਲੱਗਦਾ ਹੈ ਕਿ ਸੱਚੀ Varinder Ghuman ਦੀ ਮੌਤ ਹਾਰਟ ਅਟੈਕ ਨਾਲ ਹੋਈ ਹੈ ਜਾਂ ਇਸ ਦੇ ਪਿੱਛੇ ਡਾਕਟਰਾਂ ਦੀ ਗਲਤੀ ਹੈ ਜਾਂ ਕੋਈ ਵੱਡੀ ਸਾਜ਼ਿਸ਼ ਹੈ। ਕਮੈਂਟ ਕਰਕੇ ਜਰੂਰ ਦੱਸਿਓ ਤੇ ਵੀਡੀਓ ਨੂੰ ਸ਼ੇਅਰ ਜਰੂਰ ਕਰਿਓ ਤਾਂ ਜੋ Varinder Ghuman ਨੂੰ ਇਨਸਾਫ ਮਿਲ ਸਕੇ। ਸੋ Varinder Ghuman ਦੇ ਲਈ ਕਮੈਂਟਾਂ 'ਚ ਵਾਹਿਗੁਰੂ ਵੀ ਜਰੂਰ ਲਿਖ ਕੇ ਜਾਇਓ ਤੇ ਰੱਬ ਅੱਗੇ ਅਰਦਾਸ ਜਰੂਰ ਕਰਿਓ। ਸੋ ਇਹ ਵੀਡੀਓ ਇੱਥੇ ਖਤਮ ਕਰਦੇ ਹਾਂ। ਰੱਬ ਰਾਖਾ।